ਮੋਸਟ ਆਫ ਦੇ ਕੇਸਿਸ ਆਪਾਂ ਦੇਖ ਰਹੇ ਕੈਨੇਡਾ ਦਾ ਰਿਫਿਊਜ਼ਲ ਰੇਟ ਬਹੁਤ ਜ਼ਿਆਦਾ ਹਾਈ ਚੱਲਦਾ ਪਿਆ ਆਮ ਮਾਰਕੀਟ, ਪਰ ਉੱਥੇ ਹੀ GURU KIRPA IMMIGRATION Canada visitor visa ਲਗਾਤਾਰ ਲੈ ਕੇ ਆ ਰਿਹਾ ਹੈ। ਕੀ ਨਾਮ ਹੈ ਜੀ ਤੁਹਾਡਾ?
ਹੁਸਨਪ੍ਰੀਤ ਸਿੰਘ।
ਤੁਹਾਡੀ ਕਿੰਨੀ ਉਮਰ ਹੈ ਜੀ ਤੁਹਾਡੀ?
24 ਸਾਲ।
ਤੁਹਾਡੇ ਤੇ ਤੁਹਾਡੀ ਮਦਰ ਦਾ ਲੱਗਾ ਸੀਗਾ ਜੀ?
ਹਾਂਜੀ।
ਬਾਇਓਮੈਟ੍ਰਿਕ ਕਦੋਂ ਹੋਈ ਸੀ ਤੁਹਾਡੇ?
30 ਜੁਲਾਈ ਨੂੰ।
ਜਿਹੜੀ ਤੁਹਾਡੀ ਫੰਡਿੰਗ ਸੀ ਫਰੈਸ਼ ਸੀਗੀ?
ਫਰੈਸ਼ ਫੰਡਿੰਗ ਸੀ।
ਕਿੰਨੀ ਕੁ ਫੰਡ ਸ਼ੋ ਕੀਤੀ ਸੀ ਤੁਸੀਂ?
12 ਲੱਖ।
ਕੀ ਨਾਮ ਹੈ ਜੀ ਤੁਹਾਡਾ?
ਸਰ ਕਰਨਜੀਤ ਸਿੰਘ।
ਤੁਹਾਡਾ ਵੀ ਤੁਹਾਡੀ ਮਦਰ ਨਾਲ ਕੇਸ ਲੱਗਾ ਸੀ ਜੀ?
ਹਾਂਜੀ ਸਰ।
ਦੋਨਾਂ ਦੀ ਅਪਰੂਵਲਸ ਆ ਗਈਆਂ?
ਹਾਂਜੀ ਸਰ।
ਕਿੰਨੀ ਫੰਡਿੰਗ ਸੀ ਤੁਹਾਡੀ ਜੀ?
ਸਰ ਮੇਰੀ ਹੈਗੀ 18 ਲੱਖ ਦੀ, ਮਦਰ ਦੀ 6 ਲੱਖ ਦੀ।
24 ਲੱਖ ਦੇ ਕਰੀਬ ਤੁਹਾਡੀ ਫੰਡਿੰਗ ਸੀ।
ਹਾਂਜੀ।
ਫੰਡਿੰਗ ਫਰੈਸ਼ ਹੀ ਸੀਗੀ?
ਹਾਂਜੀ, ਕੁਛ ਮਤਲਬ ਪੁਰਾਣੀ ਤੇ ਕੁਛ ਫਰੈਸ਼।
ਤੁਹਾਡੀ ਬਾਇਓਮੈਟ੍ਰਿਕ ਕਦੋਂ ਹੋਈ ਸੀ ਤੁਹਾਡੇ?
ਸਰ 31 ਜੁਲਾਈ ਨੂੰ।
ਤੁਹਾਡੇ ਹਸਬੰਡ ਤੇ ਤੁਹਾਡੀ ਬੇਟੀ ਦਾ ਫਾਈਲ?
ਹਾਂਜੀ ਸਰ, ਮੇਰੇ ਹਸਬੈਂਡ ਦਾ ਤੇ ਮੇਰੀ ਬੇਟੀ ਦਾ ਹੈ।
ਤੁਹਾਡੀ ਬੇਟੀ ਦੀ ਕਿੰਨੀ ਉਮਰ ਸੀਗੀ ਜੀ?
ਉਹਨਾਂ ਦੇ 25 ਸਾਲ।
ਦੋਨਾਂ ਦੇ ਵੀਜ਼ੇ ਆ ਗਏ ਜੀ?
ਹਾਂਜੀ ਸਰ, ਦੋਨਾਂ ਦੇ ਆ ਗਏ।
ਖੁਸ਼ ਹੋ?
ਹਾਂਜੀ ਸਰ, ਮੈਂ ਬਹੁਤ ਖੁਸ਼ ਹਾਂ ਜ਼ਿਆਦਾ।
ਤੇ ਬਿਲੋਂਗ ਕਿੱਥੋਂ ਕਰਦੇ ਹੋ ਤੁਸੀਂ?
ਸਰ ਟਾਂਡਾ ਭੋਗਪੁਰ।
150 ਕਿਲੋਮੀਟਰ ਦੇ ਕਰੀਬ ਹੈ ਜੀ।
ਹਾਂਜੀ, ਇੰਨੇ ਕਿਤੇ।
ਬਾਇਓਮੈਟ੍ਰਿਕ ਕਦੋਂ ਹੋਈ ਸੀ ਇਹਨਾਂ ਦੇ?
ਅਗਸਤ ਵਿੱਚ ਹੋਈ ਸੀ।
ਸੋ ਕੈਨੇਡਾ ਦੇ VISITOR VISA ਆ ਰਹੇ ਆ ਜੀ। ਅਸੀਂ ਕਦੇ ਵੀ ਕੈਨੇਡਾ VISITOR VISA 100% ਕਹਿ ਕੇ ਕਦੇ ਪ੍ਰਮੋਟ ਨਹੀਂ ਕਰਦੇ। ਇਹ ਕਦੇ ਵੀ ਸ਼ੋਰਿਟੀ ਵਾਲਾ ਵੀਜ਼ਾ ਨਹੀਂ ਹੁੰਦਾ। ਇਹਦੇ 'ਚ ਰਿਫਿਊਜ਼ਲਸ ਵੀ ਦੇਖਣ ਨੂੰ ਮਿਲਦੀਆਂ, ਵੀਜ਼ਾਸ ਵੀ ਦੇਖਣ ਨੂੰ ਮਿਲਦੇ ਆ, ਬਟ ਇਹ ਹੈ ਕਿ ਤੁਹਾਡੀ ਜਿਹੜੀ ਫਾਈਲ ਆ, ਐਟ ਲਾਸਟ ਤੁਹਾਡੀ ਫਾਈਲ ਵਧੀਆ ਤਰੀਕੇ ਨਾਲ ਰਿਪਰੈਜ਼ੈਂਟ ਹੋਵੇ ਤਾਂ ਤੁਹਾਡੇ VISITOR VISA ਦੇ ਚਾਂਸਸ ਵੱਧ ਜਾਂਦੇ ਆ। ਜੇ ਤੁਸੀਂ ਵੀ ਕੈਨੇਡਾ VISITOR VISA ਲਾਉਣਾ ਚਾਹੁੰਦੇ ਹੋ ਜਾਂ ਸੋਚ ਰਹੇ ਹੋ, GURU KIRPA IMMIGRATION branch ਨੂੰ ਵਿਜ਼ਿਟ ਕਰ ਸਕਦੇ ਹੋ। ਇੱਕ ਸਹੀ ਗਾਈਡੈਂਸ ਲੈ ਕੇ ਇਹਨਾਂ ਤਰ੍ਹਾਂ ਜਿਨ੍ਹਾਂ ਨੂੰ ਗਾਈਡ ਕੀਤਾ ਸੀ, ਅੱਜ ਇਹਨਾਂ ਦੇ ਵੀਜ਼ਾ ਆ ਚੁੱਕੇ ਆ। ਤੁਸੀਂ ਵੀਜ਼ਾ ਲੈ ਕੇ ਕੈਨੇਡਾ ਜਾ ਸਕਦੇ ਹੋ। Thank you.